ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਅੱਜ ਆਪਾਂ ਲੱਗੇ ਹਾਂ ਪਜਾਮੇ ਦੀ ਕਟਿੰਗ ਕਰਨ। ਪੂਰੀ ਕਟਿੰਗ ਧਿਆਨ ਨਾਲ ਦੇਖਿਓ, ਸਿੰਪਲ ਤਰੀਕੇ ਨਾਲ, ਮੈਂ ਬਹੁਤ ਸਿੰਪਲ ਤਰੀਕੇ ਨਾਲ ਕਟਿੰਗ ਕਰੂੰਗੀ। ਮੈਂ ਆਪਣੀ ਬੇਟੀ ਲਈ ਪਜਾਮਾ ਬਣਾ ਰਹੀ ਹਾਂ। ਇਹ ਜਿਹੜੇ ਆਪਾਂ ਨੂੰ ਚਿਕਨ ਦੇ ਟੋਟੇ ਨਹੀਂ ਮਿਲਦੇ ਬਰਸਰ ਦੇ, ਇਹ ਨਾ ਉਹ ਟੋਟਾ ਸੀਗਾ। ਤੇ ਚਲੋ ਕੋਈ ਮੇਰੀ ਭੈਣ ਲੈ ਕੇ ਆਈ ਸੀ ਆਪਣੇ ਪਲਾਜੋ ਵਾਸਤੇ, ਉਹਦੇ ਨਾਲ ਕੱਪੜਾ ਥੋੜ੍ਹਾ ਜ਼ਿਆਦਾ ਆ ਗਿਆ, ਵੱਧ ਆ ਗਿਆ। ਉਹ ਕਹਿੰਦੀ ਵੀ ਚੱਲ ਮੈਨੂੰ ਤਾਂ ਹੁਣ ਕਿਸੇ ਕੰਮ ਨਹੀਂ, ਤੁਸੀਂ ਰੱਖ ਲਓ। ਤੁਹਾਨੂੰ ਪਤਾ ਹੀ ਹੈ, ਫਿਰ ਬੱਚੇ ਕਹਿੰਦੇ ਆ ਮੰਮੀ ਸਾਡਾ ਬਣਾ ਦਿਓ। ਚਲੋ ਮੈਂ ਆਪਣੀ ਬੇਟੀ ਦਾ ਬਣਾਉਣ ਲੱਗੀ ਸੀ ਅੱਜ। ਬਰਸਰ ਦਾ ਹੀ ਕੱਪੜਾ ਹੈਗਾ ਸੀ, ਬਿਲਕੁਲ ਹੀ ਪੂਰਾ ਸੁਰਾ। ਤੇ ਆਹ ਉਹਦਾ ਪਜਾਮਾ ਸੀ, ਇਹ ਥੋੜ੍ਹਾ ਜਿਹਾ ਉਹਦੇ ਖੁੱਲ੍ਹਾ ਡੁੱਲ੍ਹਾ ਲੂਜ ਹੀ ਆ। ਤੇ ਚਲੋ ਆਪਾਂ ਇਹਦੇ ਮੁਤਾਬਕ ਹੀ ਮੈਜਰਮੈਂਟ ਲੈਂਦੇ ਹਾਂ, ਹੈ ਨਾ। ਤੇ ਮੈਂ ਇਹਦੇ ਵਿੱਚ ਬਿਲਕੁਲ ਹਲਕੀ ਜਿਹੀ 1.5 ਇੰਚ ਤੇ ਕਾਟ ਪਾਈ ਆ। ਜਿਹੜੀ ਗੁਲਾਈ ਦੀ ਕਾਟ ਆ, ਉਹ 1.5 ਇੰਚ ਤੇ ਪਾਈ ਆ, ਕਿਉਂਕਿ ਕੱਪੜਾ ਪੂਰਾ ਸੁਰਾ ਹੀ ਸੀਗਾ। ਚਲੋ ਬੱਚਿਆਂ ਨੂੰ ਤਾਂ ਹੁੰਦਾ ਹੀ ਹੈ ਵੀ ਬਸ ਅਸੀਂ ਕਦੋਂ ਪਾ ਲਈਏ। ਹੁਣ ਤਾਂ ਬਸ ਛੇਤੀ ਅੱਜ ਵੀ ਲੱਗੀ, ਮੰਮੀ ਛੇਤੀ ਛੇਤੀ ਬਣਾ। ਤੇ ਇਹਦੇ ਨਾਲ ਆਪਾਂ ਕਰਨਾ ਟੌਪ ਤਿਆਰ, ਜਿਹੜਾ ਮੈਂ ਕੱਲ੍ਹ ਸੂਟ ਤਿਆਰ ਕਰਿਆ ਸੀ। ਤੇ ਉਹਦੇ ਵਿੱਚੋਂ ਬਚਿਆ ਸੀ ਥੋੜ੍ਹਾ ਸਾਈਡ ਤੋਂ ਟੋਟਾ, ਦੇਖੋ। ਤੇ ਇਹਦੇ ਨਾਲ ਬੱਚਿਆਂ ਨੇ ਮੈਚਿੰਗ ਕਰ ਲਈ, ਕਹਿੰਦੇ ਮੰਮੀ ਸਾਨੂੰ ਇਹਦੇ ਨਾਲ ਟੌਪ ਇਹ ਤਿਆਰ ਕਰਕੇ ਦੇ। ਇਹ ਤੇ ਹਾਂ, ਚਲੋ ਜੀ, ਆਹ ਬਾਜੂ ਦਾ ਕੱਪੜਾ ਹੋ ਜੂ। ਤੇ ਉਹ ਜਿਹੜਾ ਸਾਈਡ ਤੋਂ ਨਿਕਲੇ, ਉਹਦੇ ਵਿੱਚ ਹੀ ਆਪਾਂ ਕੱਢਣੀ ਆ ਵਾਢੀ, ਉਹਦੇ ਵਿੱਚ ਹੀ ਆਪਾਂ ਕੱਢਣੀ ਆ ਥੱਲੇ ਵਾਲੀ ਫਰਿੱਲ ਘੇਰ ਦੀ। ਤੇ ਚਲੋ ਮੇਰੀ ਬੇਟੀ ਦਾ ਇੰਨਾ ਕੁ ਨਾਪ ਦੇ ਮੈਜਰਮੈਂਟ ਹਿਸਾਬ ਨਾਲ, ਮੇਰੇ ਹਿਸਾਬ ਨਾਲ ਬਣ ਜਾਣਾ, ਕਿਉਂਕਿ ਇੰਨੀ ਜ਼ਿਆਦਾ ਹੈਵੀ ਵੀ ਨਹੀਂ, ਸਰੀਰ ਠੀਕ ਹੈ ਉਹਦਾ ਤੇ ਹਾਈਟ ਤੇ ਵੀ। ਹਾਂ, ਆ ਲਓ, ਆਹ ਆਪਾਂ ਰੱਖਿਆ। ਮੈਂ ਇਹ 12.5 ਦਾ ਆਸਣ ਤਿਆਰ ਕਰਨਾ, ਵੈਸੇ ਮੈਂ 15 ਤੇ ਲਾਇਆ, ਕਿਉਂਕਿ 2 ਇੰਚ ਆਪਣਾ ਉੱਪਰ ਵਿੱਚ ਇਲਾਸਟਿਕ 'ਚ ਚਲਾ ਜਾਊਗਾ, ਹੈ ਨਾ। ਤੇ ਆਮ ਮੈਂ 12.5 ਤੋਂ 2 ਇੰਚ ਵੱਧ ਰੱਖਿਆ ਸੀ, 2.5 ਕਹਿ ਲਓ। ਚਲੋ ਆ ਦੇਖੋ, ਮੈਂ ਸਿਰਫ 1-1.5 ਇੰਚ ਦੀ ਕੱਪੜਾ ਆਪਣੇ ਕੋਲ ਵੈਸ ਕਹਿ ਲਓ ਫਾਲਤੂ ਸੀਗਾ, ਉਹਦੇ ਵਿੱਚ ਹੀ ਮੈਨੇ ਇਹ ਤਿਆਰ ਕਰਨਾ। ਦੇਖੋ, ਮੈਂ ਹਲਕੀ ਜਿਹੀ ਗੁਲਾਈ ਦੇਣੀ ਹੈ ਇੱਥੋਂ ਬਸ। ਹਾਂਜੀ, ਚਲੋ ਆ ਦੇਖੋ, ਜਦੋਂ ਆਪਾਂ ਇਹਨੂੰ ਘੁਮਾ ਕੇ ਸਿਲਾਈ ਲਾਵਾਂਗੇ ਨਾ ਇੰਚੀ ਟੇਪ ਨਾਲ, ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਹਾਂ, ਤਾਂ ਇਹ 12.5 ਇੰਚ ਮੇਰੀ ਬੇਟੀ ਦਾ ਆਸਣ ਹੈ, ਬਿਲਕੁਲ ਪਰਫੈਕਟ ਆਊਗਾ। ਦੇਖੋ, ਹਾਂ, ਸਿਲਾਈ ਲਾ ਕੇ ਕੰਪਲੀਟ ਹੋ ਕੇ ਉੱਪਰੋਂ ਵੀ ਸਾਰਾ ਤੇ ਆਪਣਾ 12.5 ਆਸਣ ਤਿਆਰ ਆ ਜਾਣਾ। ਤੇ ਚਲੋ ਜੀ, ਆ ਦੇਖੋ, ਇਹ ਬਸ ਐਂ ਬਰਸਰ ਦੇ ਵਸਾਇਆ ਹੋਇਆ। ਇਹ 'ਚ ਕਾਟ ਕੂਟ ਥੱਲੋਂ ਕੁਛ ਨਹੀਂ ਪੈਣੀ, ਕਿਉਂਕਿ ਕੱਪੜਾ ਪੂਰਾ ਸੂਰਾ ਹੀ ਹੈ। ਬਸ ਆਸਣ ਵਾਲੀ ਕਾਟ ਥੋੜ੍ਹੀ ਜਿਹੀ ਪਾਣੀ ਹੈ। ਚਲੋ ਜੀ, ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਐਂਡ ਤੱਕ ਦੇਖਿਓ। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਮੈਂ ਇਹ ਕਟਿੰਗ ਕੀਤੀ ਆ, ਜਿਵੇਂ ਆਪਾਂ ਕਿਸੇ ਨੇ ਘਰ ਵਿੱਚ ਪਲਾਜੋ ਕਟਿੰਗ ਕਹਿ ਦਿੰਦੇ ਆ, ਹੈ ਨਾ, ਬੱਚੇ ਕਹਿ ਦਿੰਦੇ ਆ, ਕੋਈ ਵੀ ਲੇਡੀਜ਼ ਨੂੰ ਵੀ ਹੁੰਦਾ ਵੀ ਚਲੋ ਮੈਂ ਥੋੜ੍ਹਾ ਕੱਪੜਾ ਤਾਂ ਮੈਂ ਘਰੇ ਪਲਾਜੋ ਤਿਆਰ ਕਰ ਲੈਂਦੀ ਹਾਂ। ਤੇ ਵੈਸੇ ਤਾਂ ਬਾਹਰ ਅੰਦਰ ਨੂੰ ਵੀ ਕੁਛ ਨਹੀਂ ਕਹਿੰਦਾ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਦੇਖਿਓ, ਮੇਰੀ ਬੇਟੀ ਤੁਹਾਨੂੰ ਪਾ ਕੇ ਦਿਖਾਊ, ਉਹਨੂੰ ਤਾਂ ਛੇਤੀ ਅੱਜ ਵੀ ਲੱਗੀ ਹੋਈ ਹੈ, ਕਦੋਂ ਮੰਮਾ ਤਿਆਰ ਕਰੇ, ਕਦੋਂ ਅਸੀਂ ਪਾਈਏ। ਦੋਨੋਂ ਹੀ ਲੜੀ ਜਾਂਦੀਆਂ, ਉਹ ਕਹਿੰਦੀ ਮੈਂ ਪਾਉਣਾ, ਉਹ ਕਹਿੰਦੀ ਮੈਂ। ਚਲੋ ਜੀ, ਆ ਕਰਤੀ ਆਪਾਂ ਕਟਿੰਗ। ਹੁਣ ਆਪਾਂ ਲਾਵਾਂਗੇ ਇਹਦੀ ਆਸਣ ਵਾਲੀ ਸਿਲਾਈ, ਉਹਦੇ ਬਾਅਦ 'ਚ ਚੱਲਾਂਗੇ ਹੁਣ ਆਪਾਂ ਮਸ਼ੀਨ ਤੇ।
ਬਸ ਇਹਦੇ ਥੱਲੋਂ ਥੱਲੋਂ ਕੁਛ ਨਹੀਂ ਮੁੜਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚਿਕਨ ਦੇ ਜਿਹੜੇ ਪਜਾਮੇ ਆਉਂਦੇ ਆ ਇੱਦਾਂ ਹੀ ਤਿਆਰ ਹੁੰਦੇ ਆ। ਤੇ ਚਲੋ ਜੀ, ਹੋ ਗਈ ਇਹਦੀ ਕਟਿੰਗ। ਆਪਾਂ ਚੱਲਦੇ ਹਾਂ ਹੁਣ ਮਸ਼ੀਨ ਤੇ। ਆ ਗਏ ਆਪਾਂ ਮਸ਼ੀਨ ਤੇ। ਆਪਾਂ ਲੱਗੇ ਹੁਣ ਆਸਣ ਵਾਲੀ ਸਿਲਾਈ ਲਾਉਣ। ਚਲੋ ਅੱਜ ਮੈਂ ਕਿਸੇ ਦਾ ਸੂਟ ਦੇਣਾ ਸੀ ਤਿਆਰ ਕਰਕੇ। ਮੇਰੀ ਬੇਟੀ ਕਹਿੰਦੀ ਹੈ ਪਹਿਲਾਂ ਮੇਰਾ ਸੂਟ ਤਿਆਰ ਕਰ ਮੰਮੀ, ਫਿਰ ਕਿਸੇ ਹੋਰ ਦਾ ਕਰੀਂ। ਤੁਹਾਨੂੰ ਪਤਾ ਹੀ ਹੈ ਬੱਚੇ ਕਿੰਨੇ ਜਿੱਦੀ ਹੁੰਦੇ ਆ। ਨਹੀਂ, ਫਾਈਟ ਵੀ ਚੱਲਦੀ ਅੱਜ ਦੋਨਾਂ ਦੀ। ਉਹ ਕਹਿੰਦੀ ਮੰਮੀ ਜੇ ਟੌਪ ਤੇ ਪਲਾਜੋ ਹੋਣਾ ਇਹਦੇ ਟਾਈਟ ਹੋਇਆ ਤਾਂ ਛੋਟੀ ਵਾਲੀ ਕਹਿੰਦੀ ਮੈਂ ਪਾ ਲੂੰਗੀ। ਮੈਂ ਤਾਂ ਕਹਿੰਦੀ ਹਾਂ ਟਾਈਟ ਹੀ ਬਣੇ। ਦੇਖ ਲੱਗੀ ਹੋਈ ਇਹਨਾਂ ਦੀ ਪੂਰੀ ਯੁੱਧ ਚੱਲ ਰਿਹਾ। ਚਲੋ ਦੇਖਦੇ ਹਾਂ ਕਿਹਦੇ ਨਾਪ ਦਾ ਬਣਦਾ, ਆਪਣੇ ਤਾਂ ਤਿਆਰ ਕਰ ਦੇਣਾ, ਜਿਹਦੇ ਆ ਗਿਆ ਉਹੀ ਨੇ ਪਾ ਲੈਣਾ। ਮੈਨੂੰ ਇਹ ਬੜਾ ਫਾਇਦਾ ਹੁੰਦਾ, ਜੇ ਥੋੜ੍ਹਾ ਟਾਈਟ ਰਹਿ ਗਿਆ ਤਾਂ ਛੋਟੀ ਪਾ ਲੂ। ਵੈਸੇ ਤਾਂ ਮੈਂ ਨਾਪ ਦੇ ਹਿਸਾਬ ਨਾਲ ਬਣਾਇਆ। ਬਸ ਹੁਣ ਹੁੰਦਾ ਹੀ ਹੈ ਨਾ, ਜੇ ਕੱਪੜਾ ਪੂਰਾ ਸੁਰਾ ਹੋਵੇ ਉਦੋਂ ਕਹਿੰਦੇ ਹੁੰਦੇ ਆ ਅਚਾਨਚੱਕ ਹੀ ਹੋ ਜਾਂਦਾ ਕਈ ਵਾਰ ਘੱਟ ਵੱਧ ਥੋੜ੍ਹਾ ਬਹੁਤਾ। ਤੇ ਕੱਪੜਾ ਆਪਣੇ ਕੋਲ ਪੂਰਾ ਸੁਰਾ ਹੀ ਸੀ। ਬਸ ਮੇਰੇ ਹਿਸਾਬ ਨਾਲ ਤਾਂ ਉਹਦੇ ਪੂਰਾ ਸੈੱਟ ਆਊਗਾ, ਪੂਰਾ ਪ੍ਰੋਪਰ ਪ੍ਰੋਪਰ ਪੂਰਾ ਪੂਰਾ ਆ ਜਾਣਾ। ਤਾਂ ਆਪਾਂ ਬੱਚਿਆਂ ਦੇ ਕੱਪੜੇ ਬਣਾਉਂਦੇ ਹੀ ਰਹਿੰਦੇ ਹਾਂ, ਇਹਦੇ ਨਾਲ ਟੌਪ ਤਿਆਰ ਕਰਾਉਣਾ। ਤੁਸੀਂ ਦੱਸਿਓ ਜ਼ਰੂਰ ਕਮੈਂਟ ਬਾਕਸ 'ਚ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਤੇ ਕਿੱਦਾਂ ਦਾ ਲੱਗਿਆ ਸੂਟ। ਤੇ ਇਹ ਜਿਵੇਂ ਘਰੇ ਆਪਣੇ ਹੈ ਨਾ ਆਪਾਂ ਜਿਹੜੀ ਭੈਣਾਂ ਸਟਿਚ ਕਰਦੇ, ਚਲੋ ਮੈਨੂੰ ਵੀ ਇਹ ਕੱਪੜਾ ਵੀ ਮੈਨੂੰ ਵੈਸੇ ਹੀ ਮਿਲ ਗਿਆ, ਕਿਸੇ ਸੂਟ ਸਟਿਚ ਕਰਿਆ ਸੀ, ਉਹਨਾਂ ਨੂੰ ਯਾਦ ਆ ਗਿਆ, ਤੁਹਾਨੂੰ ਦੱਸਿਆ ਮੈਂ। ਉਹ ਕਹਿੰਦੇ ਚਲੋ ਸਾਡੇ ਕਿਸੇ ਕੰਮ ਨਹੀਂ, ਤੁਸੀਂ ਆਪਣੀ ਬੱਚੀ ਦਾ ਬਣਾ ਦਿਓ। ਤੇ ਹੁਣ ਇਹ ਜਿਹੜਾ ਟੌਪ ਦਾ ਕੱਪੜੇ ਦੇ ਨਾਲ ਟੌਪ ਲਾਇਆ, ਉਹ ਵੀ ਤੁਸੀਂ ਦੇਖਿਆ ਹੋਊਗਾ ਕੱਲ੍ਹ ਵੀਡੀਓ 'ਚ ਮੈਂ ਸੂਟ ਤਿਆਰ ਕੀਤਾ। ਤੇ ਉਹ ਥੋੜ੍ਹੇ ਹੈਵੀ ਸਰੀਰ ਦੇ ਨੇ ਤੇ ਹੈ ਨਾ ਉਹ ਕੱਪੜਾ ਜ਼ਿਆਦਾ ਹੀ ਲੈ ਕੇ ਆਉਂਦੇ ਆ ਥਾਨ 'ਚੋਂ। ਉਹਨਾਂ ਦੇ ਸਾਈਡ ਤੋਂ ਡਿਜ਼ਾਈਨ ਦੇ ਹਿਸਾਬ ਨਾਲ ਸਾਈਡ ਤੋਂ ਕੱਪੜਾ ਲਿਆ ਸੀ। ਇੱਕ ਸਾਈਡ ਤੋਂ ਚਲੋ ਆਪਾਂ ਬਾਜੂ ਲਾਤੇ ਉਹਨਾਂ ਦੇ ਹੈ ਨਾ ਅੱਧੀਆਂ, ਇੱਕ ਸਾਈਡ ਤੋਂ ਕੱਪੜਾ ਬਚ ਗਿਆ। ਲੰਬਾਈ ਦੇ ਹਿਸਾਬ ਨਾਲ 45 ਇੰਚ ਲੰਬਾਈ ਸੀ ਤੇ ਕਹਿ ਲਓ ਮਤਲਬ ਕਿ 2.75 ਦੇ ਗੇੜ ਉਹ ਕੱਪੜਾ ਲੈ ਕੇ ਸੀ। ਉਹਦੇ ਵਿੱਚੋਂ ਮੇਰੇ ਬੱਚੀ ਕਹਿੰਦੀ ਮੰਮੀ ਇੰਨਾ ਕੱਪੜਾ ਬਚ ਗਿਆ, ਇਹਦਾ ਮੇਰਾ ਟੌਪ ਬਣਾ ਦਿਓ। ਤੇ ਆ ਪਜਾਮੇ ਦਾ ਕੱਪੜਾ ਉਹਨੇ ਮੈਚਿੰਗ ਕਰ ਲਿਆ ਨਾਲ। ਤੇ ਇਹ ਆਪਾਂ ਮੂਹਰੇ ਨਾ ਜਿਹੜਾ ਆਪਣਾ ਮੂਹਰਲਾ ਪੀਸ ਹੁੰਦਾ ਪਜਾਮੇ ਦਾ, ਜਿੱਥੇ ਆਪਾਂ ਉੱਪਰ ਲਾਸਟਿਕ ਪਾਉਣੀ ਹੈ, ਉੱਥੇ ਆਪਾਂ ਅੱਧਾ ਇੰਚ ਦੀ ਕਾਟ ਪਾਈ ਹੈ ਤਰਿਸਮੀ ਜੀ, ਕਿਉਂਕਿ ਵੈਸੇ ਤਾਂ ਆਪਾਂ ਅਲੱਗ-ਅਲੱਗ ਪੀਸ ਕੱਟਦੇ ਤਾਂ ਉਦੋਂ ਹੀ ਪੈ ਜਾਂਦੀ ਹੈ। ਇਹ ਪਿੱਠ ਤੋਂ ਫਿਰ ਪਿਛਲਾ ਪਾਸਾ ਐਂ ਹੀ ਰੱਖਿਆ, ਕਿਉਂਕਿ ਉਹ ਪਿੱਠ 'ਤੇ ਆਪਣੇ ਥੋੜ੍ਹਾ ਜਿਹਾ ਚੱਕਵਾਂ ਜਿਹਾ ਨਾ ਫਿਰ ਨਹੀਂ ਖਿੱਚ ਪੈਂਦੀ ਆ। ਤੇ ਮੂਹਰਲੇ ਪੀਸ 'ਤੇ ਪਾਤਾ, ਇਹਦੇ ਨਾਲ ਆਪਾਂ ਨੂੰ ਖਿੱਚ ਖੁੱਚ ਨਹੀਂ ਪੈਂਦੀ ਪਜਾਮੇ 'ਤੇ। ਵੈਸੇ ਮੈਂ ਤਾਂ ਬਣਾਉਂਦੀ ਰਹਿੰਦੀ ਹਾਂ, ਚਲੋ ਕਹਿ ਲਓ ਹੈ ਨਾ, ਮੈਂ ਹੁਣ ਇਸ ਤਰ੍ਹਾਂ ਆਪਣੀ ਬੇਟੀ ਦਾ ਬਣਾਇਆ ਤੇ ਅੱਗੇ ਵੀ ਮੈਂ ਬਣਾਉਂਦੀ ਹਾਂ ਤਾਂ ਉਹਨਾਂ ਨੂੰ ਵਧੀਆ ਕੰਫਰਟੇਬਲ ਰਹਿੰਦੀਆਂ ਨੇ। ਤੇ ਚਲੋ ਆਹ ਬਣਾਤਾ ਦੇਖੋ, ਇਹ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਫੋਲਡ ਕਰਤਾ, ਕਿਉਂਕਿ ਬੱਚੇ ਕਹਿੰਦੇ ਮੰਮੀ ਮੇਰੇ ਪੈਰਾਂ 'ਚ ਨਾ ਆਵੇ, ਮੈਨੂੰ ਪਜਾਮਾ ਉੱਚਾ ਹੀ ਸੋਹਣਾ ਲੱਗਦਾ, ਬੱਚਿਆਂ ਦਾ ਹੁੰਦਾ ਉੱਚਾ ਹੀ ਪਾਉਂਦੇ ਆ ਨਾ ਬੱਚਿਆਂ ਦਾ। ਮੈਂ ਤਾਂ ਵੈਸੇ ਉਹਦੇ ਹਿਸਾਬ ਨਾਲ ਹੀ ਰੱਖਿਆ ਸੀ ਲੰਬਾਈ, ਉਹ ਕਹਿੰਦੀ ਮੰਮੀ ਥੋੜ੍ਹਾ ਜਿਹਾ ਉੱਚਾ ਕਰ ਦਿਓ। ਚਲੋ ਆਪਾਂ ਥੋੜ੍ਹਾ ਜਿਹਾ ਉੱਪਰੋਂ ਹੀ ਅੱਧਾ ਕੁ ਇੰਚ ਦਾ ਹੋਰ ਵੱਧ ਫੋਲਡ ਕਰਤਾ, ਵੀ ਜੇ ਆਪਾਂ ਨੂੰ ਬਾਅਦ 'ਚੋਂ ਉਧੇੜਨਾ ਵੀ ਪੈ ਗਿਆ ਨਾ, ਨੀਵਾਂ ਕਰਨਾ ਪੈ ਗਿਆ ਤਾਂ ਆਪਾਂ ਕਰ ਸਕਦੇ ਹਾਂ ਉਹਨੂੰ।
ਚਲੋ ਜੀ, ਇਹ ਆਪਾਂ ਲੇਫਾ ਫੋਲਡ ਕਰਦੇ ਹਾਂ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਇਲਾਸਟਿਕ। ਬੜਾ ਮੁਸ਼ਕਿਲ ਹੈ ਕੰਮ ਹੈ ਨਾ, ਚਲੋ ਕੋਸ਼ਿਸ਼ ਹੈ ਤੇ ਬਾਕੀ ਮਿਹਨਤ ਤਾਂ ਬਹੁਤ ਲੱਗਦੀ ਹੈ ਨਾ। ਤੇ ਚਲੋ ਆਪਾਂ ਬੱਚਿਆਂ ਨੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ ਨਾ, ਹਰ ਇੱਕ ਕੰਮ ਲਈ ਮਿਹਨਤ ਤਾਂ ਲੱਗਦੀ ਹੈ, ਕਹਿੰਦੇ ਹੁੰਦੇ ਟਾਈਮ ਤਾਂ ਲੱਗਣਾ ਹੀ ਆ, ਪਰ ਬੜਾ ਮੁਸ਼ਕਿਲ ਹੈ ਕੰਮ। ਸਾਵੇਂ ਤਾਂ ਆਪਾਂ ਫਟਾਫਟ ਬੱਚਿਆਂ ਨੂੰ ਕਹਿੰਦੇ ਹੁੰਦੇ ਕੰਮ ਫਟਾਫਟ ਕਰਨਾ ਹੁੰਦਾ, ਸਾਵੇਂ ਹੁਣ ਬੱਚੇ ਵਿੱਚ ਵਿੱਚ ਰੋਕ ਦਿੰਦੇ ਆ, ਮੰਮੀ ਸਟਾਪ, ਮੰਮੀ ਰੁਕ ਜਾਓ ਥੋੜ੍ਹਾ ਟਾਈਮ। ਚਲੋ ਦੇਖੋ, ਹੁਣ ਆਪਾਂ ਲਾਤੀ ਸਿਲਾਈ, ਬਸ ਇਹ ਸਿਲਾਈਆਂ ਲੱਗ ਕੇ ਆਪਣਾ ਕੰਪਲੀਟ ਹੈ। ਬਸ ਇਹਦੇ ਵਿੱਚ ਆਪਾਂ ਪਾਣੀ ਇਲਾਸਟਿਕ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਜੇ ਕਿਸੇ ਚੀਜ਼ ਦਾ ਨਹੀਂ ਵੀ ਪਤਾ ਲੱਗੂ ਤਾਂ ਮੈਨੂੰ ਕਮੈਂਟ ਬਾਕਸ 'ਚ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਮੈਂ ਤੁਹਾਡੇ ਕਮੈਂਟ ਬਾਕਸ ਤੁਹਾਡੇ ਮੈਸੇਜ ਦਾ ਜਵਾਬ ਤੇ ਰਿਪਲਾਈ ਜ਼ਰੂਰ ਦੇਵਾਂਗੀ ਤੁਹਾਨੂੰ। ਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਲਿੰਕ ਤੁਹਾਡੇ ਤੱਕ ਪਹੁੰਚ ਸਕੇ।
ਸੂਈ ਟੁੱਟ ਗਈ।
ਤੇ ਆ ਮੇਰੀ ਸੂਈ ਟੁੱਟ ਗਈ ਸੀਗੀ ਇੱਥੇ।
ਜੀ ਆ ਜਾਂਦੀ ਹੈ ਧਾਗਾ ਟੁੱਟਣ ਲੱਗ।
ਚਲੋ ਹਾਂ, ਆਪਾਂ ਚੜਾ ਲਈਏ ਸੂਈ ਹੁਣ। ਤੇ ਆ ਉਹ ਵੀਡੀਓ ਲੰਮੀ ਬਣ ਜਾਂਦੀ ਹੈ, ਕਹਿੰਦੇ ਹੁੰਦੇ ਜਦੋਂ ਆਪਾਂ ਹੈ ਨਾ ਸਟਿਚਿੰਗ ਦੀ ਪੂਰੀ ਵੀਡੀਓ ਥੋੜ੍ਹੀ ਬਣਾਉਣੀ ਹੁੰਦੀ ਹੈ ਨਾ, ਕਹਿੰਦੇ ਹੁੰਦੇ ਆ ਵਲੋਗ 'ਚ ਪਾਉਂਦੇ ਹਾਂ ਤੇ ਥੋੜ੍ਹੀ ਲੰਮੀ ਬਣ ਹੀ ਜਾਂਦੀ, ਤੁਹਾਨੂੰ ਪਤਾ ਹੈ ਨਾ। ਜਿਹੜੀਆਂ ਭੈਣਾਂ ਮੇਰੀ ਵੀਡੀਓ ਬਣਾਉਂਦੀਆਂ ਨੇ, ਪਾਉਂਦੀਆਂ ਰਹਿੰਦੀਆਂ, ਉਹਨਾਂ ਨੂੰ ਤਾਂ ਵੱਧ ਪਤਾ। ਚਲੋ ਮੈਨੂੰ ਤਾਂ ਹਜੇ ਇੰਨਾ ਪਤਾ ਨਹੀਂ, ਪਰ ਮੈਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਆ, ਤੁਹਾਡੀ ਸਪੋਰਟ ਦੀ।
ਅਰੇ ਅਰੇ, ਇੱਧਰ ਵੀ ਹੈ।
ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਮੇਰੀ ਬੱਚਿਆਂ ਦੀ ਮਿਹਨਤ ਹੈ ਇਹਦੇ ਵਿੱਚ ਹੈ ਨਾ। ਮੇਰੇ ਨਾਲੋਂ ਵੱਧ ਮੈਂ ਤਾਂ ਸਿਰਫ ਕੰਮ ਕਰਦੀ ਹਾਂ, ਆਪਣੇ ਹੱਥ ਚਲਾਉਂਦੀ ਹਾਂ, ਬਾਕੀ ਉਹਨਾਂ ਦੇ ਸਿਰ 'ਤੇ ਹੈ।
ਆਪਾਂ ਗੇਟ ਥੋੜੀ
ਚਲੋ ਬੱਚਿਆਂ ਨੂੰ ਹੁਣ ਬੱਚੇ ਫੋਨ ਚਲਾਉਂਦੇ ਹਨ, ਹਰ ਇੱਕ ਕੰਮ ਬੱਚਿਆਂ ਦਾ ਫੋਨ 'ਤੇ ਆ, ਬੱਚਿਆਂ ਨੂੰ ਇੰਨੀ ਕੁ ਨੌਲੇਜ ਹੈ, ਚਲੋ ਫੋਨ ਚਲਾ ਚਲੂ ਲੈਂਦੇ ਆ ਮਾੜਾ ਮੋਟਾ ਹੈ ਨਾ। ਤੇ ਮੇਰੀ ਬੱਚੀ ਨੇ ਇਹ ਦੂਸਰਾ ਚੈਨਲ ਤਿਆਰ ਕੀਤਾ, ਸੁੱਖ ਬਲੋਗ। ਤੁਸੀਂ ਉਸ ਚੈਨਲ ਨੂੰ ਵੀ ਬਹੁਤ ਬਹੁਤ ਪਿਆਰ ਦਿਓ। ਵੈਸੇ ਤੁਹਾਡੇ ਭੈਣਾਂ ਭਾਈਆਂ ਦੇ ਪਿਆਰ ਨਾਲ ਬਹੁਤ ਵਧੀਆ ਬੱਚੀ ਨੂੰ ਹੈ ਨਾ ਸਿਰਫ ਰਿਸਪੋਂਸ ਮਿਲ ਰਿਹਾ ਤੇ ਉਹ ਬਾਬਿਆਂ ਦੀਆਂ ਵੀਡੀਓ ਪਾਉਂਦੀ ਆ ਤੇ ਇਹ ਵੱਧ ਤੋਂ ਵੱਧ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਜੁੱਤ ਬਸ ਭੂਆ ਦੀ।
ਬਹੁਤ ਲੋੜ ਹੈ ਤੁਹਾਡੇ ਪਿਆਰ ਦੀ ਤੇ ਸਪੋਰਟ ਦੀ। ਤੇ ਚਲੋ ਮੈਂ ਆਪਣੀ ਬੱਚੀ ਦੀ ਇਸ ਹੈ ਨਾ ਕੋਸ਼ਿਸ਼ 'ਤੇ ਕਹਿ ਲਓ, ਬੱਚੇ ਦਾ ਕੋਈ ਵੀ ਬੱਚੇ ਨੇ ਕੰਮ ਸ਼ੁਰੂ ਕਰਨਾ, ਮੈਂ ਇਹਦੇ ਬਹੁਤ ਸਪੋਰਟ ਹੈ, ਇਹਦੇ ਨਾਲ ਸਾਥ ਦਿੰਦੀ ਹਾਂ। ਚਲੋ ਇਹਨੂੰ ਹੈ ਹੁੰਦਾ ਮੰਮੀ ਤੁਸੀਂ ਬਣਾਓ, ਮੈਂ ਵੀਡੀਓ ਪਾਉਂਦੀ ਹਾਂ ਹੈ ਨਾ। ਆਪਾਂ ਤਾਂ ਇੰਨਾ ਹੀ ਕਰ ਸਕਦੇ ਹਾਂ। ਚਲੋ ਬਾਕੀ ਆਪਾਂ ਨੂੰ ਬੱਚਿਆਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਆਪਾਂ ਨਹੀਂ ਸਾਥ ਦੇਵਾਂਗੇ ਤਾਂ ਹੋਰ ਕੌਣ ਦੇਊ ਹੈ ਨਾ। ਬਾਕੀ ਅੱਗੇ ਸਭ ਕੁਛ ਪਰਮਾਤਮਾ ਦੇ ਹੱਥ ਹੈ ਨਾ। ਵੈਸੇ ਕੰਮ ਤਾਂ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਇਹ 'ਚ ਕੋਈ ਬੁਰਾਈ ਵਾਲਾ ਕੰਮ ਨਹੀਂ ਹੈਗਾ, ਕੰਮ ਹੀ ਕਰਨਾ। ਤੇ ਹਾਂ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਚਲੋ ਹਾਂ, ਮੈਨੂੰ ਨਹੀਂ ਚਲਾਉਣਾ ਆਉਂਦਾ ਫੋਨ, ਆਪਾਂ ਐਵੇਂ ਕਹਿ ਦਈਏ ਹੈ ਨਾ, ਤੇ ਵੈਸੇ ਹੁਣ ਤਾਂ ਮੈਂ ਚਲਾ ਲੈਂਦੀ ਹਾਂ ਇੰਨਾ ਕੁ ਵੀਡੀਓ ਬਣਾ ਕੇ ਵੀ ਅਪਲਾਈ ਕਰ ਦਿੰਦੀ ਹਾਂ YouTube 'ਤੇ, ਪਰ ਮੈਨੂੰ ਨਾ ਆਹ ਜਿਵੇਂ ਹੁਣ ਬੱਚੀਆਂ ਘਰੇ ਹੁੰਦੀਆਂ, ਜਿਵੇਂ ਬੋਲ ਕੇ ਪਾਤਾ, ਇਹ ਮੈਨੂੰ ਇਹ ਸਭ ਕੁਛ ਨਹੀਂ ਹੁੰਦਾ, ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਉਹ ਬੱਚਿਆਂ ਨੂੰ ਸਾਂਭਣਾ, ਤੁਹਾਨੂੰ ਪਤਾ ਘਰ ਦਾ ਕੰਮ ਕਰਨਾ, ਛੋਟੇ ਬੱਚੇ ਨੂੰ ਵੀ ਸਾਂਭਣਾ ਹੈ ਨਾ। ਫਿਰ ਮੈਨੂੰ ਤਾਂ ਐਂ ਹੁੰਦਾ ਵੀ ਜੇ ਉਹ ਸੌਂ ਗਿਆ, ਚਲੋ ਮੈਂ ਆਪਣਾ ਜਿਹੜਾ ਕੋਈ ਗਾਹਕ ਦਾ ਸੂਟ ਆਇਆ ਹੋਇਆ, ਜਿੰਨਾ ਕੁ ਹੁੰਦਾ ਉਨਾ ਕੁ ਕਰ ਲਾਂ, ਬਾਕੀ ਬੱਚੀਆਂ ਸਕੂਲੋਂ ਆ ਜਾਂਦੀਆਂ। ਹੁਣ ਤਾਂ ਚਲੋ ਜੂਨ ਦੀਆਂ ਛੁੱਟੀਆਂ ਕਰਕੇ ਮੈਨੂੰ ਬਹੁਤ ਇਹਨਾਂ ਦੀ ਹੈਲਪ ਮਿਲ ਰਹੀ ਹੈ।
ਹੁਣ ਆਪਣਾ ਪਜਾਮਾ ਬਸ ਤੂੰ ਉਹ।
ਤੇ ਚਲੋ ਜੀ, ਆਪਣਾ ਹੋ ਗਿਆ ਪਜਾਮਾ ਤਿਆਰ, ਪੂਰਾ ਕੰਪਲੀਟ ਹੋ ਗਿਆ। ਹੁਣ ਆਪਾਂ ਦੇਖੋ ਤੁਹਾਨੂੰ ਦਿਖਾ ਰਿਹਾ। ਤੇ ਹੁਣ ਆਪਾਂ ਹਨਾ ਕਰਦੇ ਹਾਂ ਟੌਪ ਦੀ ਹਾਂ, ਟੌਪ ਦੀ ਕਟਿੰਗ ਤੇ ਸਟਿਚਿੰਗ। ਤੁਸੀਂ 2 ਸੈਕਿੰਡ ਪਾਰਟ ਜ਼ਰੂਰ ਦੇਖਿਓ, ਉਹਦੇ ਵਿੱਚ ਮੈਂ ਟੌਪ ਦੀ ਕਟਿੰਗ ਤੇ ਸਟਿਚਿੰਗ ਤੁਹਾਨੂੰ ਪੂਰੀ ਪ੍ਰੋਪਰ ਦਿਖਾਵਾਂਗੀ ਤੇ ਕਿਵੇਂ ਮੈਂ ਟੋਟਿਆਂ ਤੋਂ, ਬਚੇ ਹੋਏ ਟੋਟੇ ਤੋਂ ਆਪਣੀ ਬੇਟੀ ਦਾ ਇੱਕ ਸੁੰਦਰ ਜਿਹਾ ਸੂਟ ਬਣਾ ਕੇ ਤਿਆਰ ਕਰਤਾ। ਤੇ ਪੂਰੀ ਉਹ ਵੀਡੀਓ ਦੇਖਣ ਲਈ ਹੈ ਨਾ ਚੈਨਲ ਨੂੰ ਸਬਸਕ੍ਰਾਈਬ ਤੇ ਲਿੰਕ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਕੇ ਜਾਇਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਲਿੰਕ ਤੁਹਾਡੇ ਤੱਕ ਪਹੁੰਚ ਸਕੇ।